ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਨਵੇਂ ਦੇਖੋ ਜਿਵੇਂ ਕਿ ਸਰਦੀਆਂ ਦਾ ਮੌਸਮ ਹੁਣ ਚਲਾ ਗਿਆ ਜੀ, ਗਰਮੀਆਂ ਦਾ ਆ ਗਿਆ, ਪਰ ਫਿਰ ਵੀ ਜਦੋਂ ਆਪਾਂ ਇੱਕੋ ਦਮ ਨਾ ਆਪਣਾ ਮੌਸਮ ਬਦਲਣ ਦੇ ਨਾਲ ਦੇਖੋ ਆਪਣੇ ਸਾਰਿਆਂ ਦੇ ਗਲੇ ਖਰਾਬ, ਜਿਵੇਂ ਜ਼ੁਕਾਮ ਹੋ ਜਾਂਦੇ, ਛਿੱਕਾਂ ਲੱਗ ਜਾਂਦੀਆਂ, ਛਾਤੀ ਜਾਮ ਹੋ ਜਾਂਦੀ ਹੈ। ਇਹ ਬਹੁਤ ਸਾਰੀਆਂ ਪ੍ਰੋਬਲਮਾਂ ਆ ਰਹੀਆਂ ਨੇ, ਹਰ ਇੱਕ ਬੰਦੇ ਨੂੰ ਆ ਰਹੀਆਂ, ਛੋਟੇ ਬੱਚਿਆਂ ਨੂੰ ਵੀ ਅਤੇ ਵੱਡਿਆਂ ਨੂੰ ਵੀ। ਉਹਦਾ ਤੁਹਾਨੂੰ ਆਪਾਂ ਅੱਜ ਇੱਕ besan wali dodi ਬਣਾਉਣਾ ਸਿਖਾਉਂਦੇ ਹਾਂ ਜੀ, ਜਿਹੜੀ ਕਿ ਵਧੀਆ ਤੁਸੀਂ ਇੱਕ ਵਾਰ ਇਹ ਲੈ ਲਓਗੇ ਤਾਂ ਬਹੁਤ ਹੀ ਵਧੀਆ ਇਹ ਇਹਦਾ ਰਿਜ਼ਲਟ ਹੈ ਜੀ। ਦੇਖੋ ਜਿਵੇਂ ਚਮਚਾ, ਦੋ ਚਮਚੇ ਆਪਾਂ ਘਿਓ ਦੇ ਪਾ ਲੈਣੇ ਆ ਅਤੇ ਚਮਚਾ ਇਹਦੇ ਵਿੱਚ ਬੇਸਣ ਦਾ ਪਾਉਣਾ ਹੈਗਾ ਅਤੇ ਬੇਸਣ ਨੂੰ ਆਪਾਂ ਘਿਓ ਦੇ ਵਿੱਚ ਇਸ ਤਰ੍ਹਾਂ ਭੁੰਨ ਲੈਣਾ। ਚੰਗੀ ਤਰ੍ਹਾਂ ਆਪਾਂ ਬੇਸਣ ਨੂੰ ਭੁੰਨ ਲੈਣਾ ਜਦ ਤੱਕ ਇਹਦੀ ਖੁਸ਼ਬੂ ਨਾ ਆਉਣ ਲੱਗ ਜੇ। ਜਦੋਂ ਬੇਸਣ ਭੁੰਨ ਲਿਆ ਤਾਂ ਥੋੜ੍ਹੀ ਜਿਹੀ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਜਵੈਣ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਜਵੈਣ ਪਾਵਾਂਗੇ ਅਤੇ ਮਿੱਠਾ ਆਪਾਂ ਜਿੰਨਾ ਕਿ ਆਪਾਂ ਨੂੰ ਪਸੰਦ ਆਉਂਦਾ, ਆਪਾਂ ਸ਼ੱਕਰ ਵੀ ਇਹਦੇ ਵਿੱਚ ਪਾ ਸਕਦੇ ਹਾਂ ਅਤੇ ਆਪਾਂ ਇਹਦੇ ਵਿੱਚ ਚੀਨੀ ਵੀ ਪਾ ਸਕਦੇ ਹਾਂ। ਦੇਖੋ ਤੁਸੀਂ ਜੋ ਵੀ ਚੀਜ਼ ਤੁਹਾਨੂੰ ਪਸੰਦ ਹੈ ਤੁਸੀਂ ਇਹਦੇ ਵਿੱਚ ਉਹ ਪਾ ਸਕਦੇ ਹੋਗੇ। ਅਤੇ ਲਓ ਜੀ, ਬੇਸਣ ਆਪਣਾ ਭੁੰਨਣ ਵਾਲਾ ਹੀ ਹੈ ਅਤੇ ਇੱਕ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਦੁੱਧ। ਦੇਖੋ ਆਪਾਂ ਪਾਣੀ ਪਾਉਂਦੇ ਹੁੰਦੇ ਹਾਂ, ਪਾਣੀ ਨਹੀਂ ਆਪਾਂ ਪਾਉਣਾ, ਪਾਣੀ ਦੀ ਥਾਂ 'ਤੇ ਆਪਾਂ ਦੁੱਧ ਪਾਵਾਂਗੇ। ਬੇਸਣ ਆਪਣਾ ਦੇਖੋ ਤਕਰੀਬਨ ਹੋ ਗਿਆ ਜੀ, ਇਹ ਥੋੜ੍ਹਾ ਜਿਹਾ ਹੋਰ ਮੈਂ ਕਰ ਲੈਂਦੀ ਹਾਂ ਲਾਲ ਜਿਹਾ ਅਤੇ ਫਿਰ ਆਪਾਂ ਇਹਦੇ ਵਿੱਚ ਜਵੈਣ ਪਾਵਾਂਗੇ ਅਤੇ ਜਵੈਣ ਜਦੋਂ ਆਪਣੀ ਭੁੱਜ ਗਈ ਅਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚੀਨੀ। ਅਤੇ ਇਹ ਆਪਾਂ ਸਿਰਫ ਨਾ ਪਤਲਾ ਪਤਲਾ ਲਿਕੁਇਡ ਜਿਹਾ ਰੱਖਣਾ ਅਤੇ ਆਪਾਂ ਇਹਨੂੰ ਗਾੜਾ ਨਹੀਂ ਕਰਨਾ। ਇੱਕ ਵਾਰ ਦੇਖੋ ਆਪਾਂ ਇਹ ਛੋਟੇ ਬੱਚਿਆਂ ਨੂੰ ਵੀ ਬਣਾ ਕੇ ਪਿਲਾ ਸਕਦੇ ਹਾਂ ਅਤੇ ਆਪਾਂ ਵੀ ਪੀ ਕਿਵੇਂ ਮਰਜ਼ੀ ਇਹਨੂੰ ਪੀ ਸਕਦੇ ਹਾਂ ਜੀ। ਦੇਖੋ ਇਹ ਰਾਤ ਨੂੰ ਪੈਣ ਲੱਗਿਆ ਨੇ ਇਹ ਬਣਾ ਕੇ ਇੱਕ ਵਾਰ ਆਪਾਂ ਪੀ ਲਈਏ ਅਤੇ ਸਵੇਰ ਨੂੰ ਤੁਹਾਨੂੰ ਆਪਣੇ ਆਪ ਪਤਾ ਲੱਗ ਜੂ, ਦਵਾਈ ਲੈਣ ਦੀ ਆਪਾਂ ਨੂੰ ਬਿਲਕੁਲ ਲੋੜ ਨਹੀਂ ਪੈਂਦੀ ਜੀ। ਇਹ ਇੰਨਾ ਵਧੀਆ ਦੋਧੀ ਬਣ ਕੇ ਤਿਆਰ ਹੁੰਦੀ ਹੈ, ਇਹ ਬਹੁਤ ਹੀ ਵਧੀਆ। ਬਣਾ ਕੇ ਜ਼ਰੂਰ ਦੇਖਿਓ ਜੇ ਕਿਸੇ ਨੂੰ ਇਹ ਪ੍ਰੋਬਲਮ ਆ ਰਹੀ ਹੈ ਤਾਂ ਬਹੁਤ ਹੀ ਵਧੀਆ ਇਹਦਾ ਰਿਜ਼ਲਟ ਹੈ। ਦੇਖੋ ਮੇਰਾ ਵੀ ਇਸ ਤਰ੍ਹਾਂ ਹੀ ਅੱਜ ਬੁਰਾ ਹਾਲ ਹੋਇਆ ਪਿਆ ਸੀ, ਮੈਂ ਸੋਚਿਆ ਜੀ ਇਹ ਬਣਾਵਾਂ ਅਤੇ ਇਸੇ ਕਰਕੇ ਮੈਂ ਵੀਡੀਓ ਵੀ ਬਣਾਈ ਹੈ ਵੀ ਤਾਂ ਜੋ ਇਹ ਉਹ ਹਰ ਇੱਕ ਦਾ ਭਲਾ ਹੋ ਸਕੇ। ਕਿਸੇ ਨੂੰ ਵੀ ਇਹ ਪ੍ਰੋਬਲਮ ਆਉਂਦੀ ਹੈ ਤਾਂ ਇੱਕ ਵਾਰ ਬਣਾ ਕੇ ਜ਼ਰੂਰ ਪੀਓ। ਆਪਾਂ ਇਹਨੂੰ ਲਗਾਤਾਰ ਦੋ ਤਿੰਨ ਦਿਨ ਵਾਸਤੇ ਵੀ ਪੀ ਸਕਦੇ ਹਾਂ, ਲਗਾਤਾਰ ਪੀ ਸਕਦੇ ਆਪਾਂ। ਦੇਖੋ ਇਹਨੂੰ ਗਾੜਾ ਨਹੀਂ ਕਰਨਾ, ਹੁਣ ਜਿਵੇਂ ਆਪਾਂ ਦੁੱਧ ਪਾਤਾ ਨਾ, ਇੱਕ ਦੋ ਉਬਾਲੇ ਦਵਾਉਣੇ ਆ, ਪਤਲਾ ਪਤਲਾ ਜਿਹਾ ਹੀ ਰੱਖਣਾ। ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਕੋਸਾ ਕੋਸਾ ਜਿਹਾ ਪੀ ਲੈਣਾ ਰਾਤ ਨੂੰ ਪੈਣ ਲੱਗਿਆਂ ਨੇ। ਉਸ ਤੋਂ ਬਾਅਦ ਆਪਾਂ ਦੇਖੋ ਮੂੰਹ ਸਿਰ ਢੱਕ ਕੇ ਪੈ ਜਾਓ ਅਤੇ ਆਪਣੇ ਸਰੀਰ ਨੂੰ ਪਸੀਨਾ ਜਿਹਾ ਆਉਣਾ ਚਾਹੀਦਾ ਹੈਗਾ ਅਤੇ ਨਾਲ ਦੀ ਨਾਲ ਝੱਟ ਪੱਟ ਦੇਖੋ ਤੁਸੀਂ ਇਹਦਾ ਰਿਜ਼ਲਟ ਤੁਹਾਨੂੰ ਮਿਲੂਗਾ ਜੀ। ਇੰਨੀ ਵਧੀਆ ਇਹ ਮਤਲਬ ਕਿ ਦੁੱਧ ਹੈਗਾ ਵੇਸਣ ਵਾਲਾ। ਜਦੋਂ ਵੀ ਤਕਰੀਬਨ ਸਾਨੂੰ ਕੋਈ ਇਹੋ ਜਿਹੀ ਤਕਲੀਫ ਹੁੰਦੀ ਹੈ ਤਾਂ ਅਸੀਂ ਅਕਸਰ ਇਹ ਘਰੇ ਆਪਦਾ ਇਹੀ ਬਣਾ ਕੇ ਪੀਂਦੇ ਹਾਂ ਜੀ। ਦਵਾਈ ਲੈਣ ਦੀ ਆਪਾਂ ਨੂੰ ਕੋਈ ਲੋੜ ਨਹੀਂ ਪੈਂਦੀ ਅਤੇ ਇੰਨੀ ਵਧੀਆ ਇਹ ਚੀਜ਼ ਹੈ। ਆਹ ਦੇਖੋ ਤੁਸੀਂ, ਮੈਂ ਦਿਖਾ ਦਿੰਦੀ ਹਾਂ। ਆਪਾਂ ਗੈਸ ਬੰਦ ਕਰਤਾ। ਇਸੇ ਤਰ੍ਹਾਂ ਦੇਖੋ ਪਤਲਾ ਪਤਲਾ ਜੀ ਆਪਾਂ ਇਹ ਗਲਾਸ ਵਿੱਚ ਇਸ ਤਰ੍ਹਾਂ ਪਾ ਲਾਂਗੇ। ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਕਿਸੇ ਵੀ ਭੈਣ ਭਰਾ ਨੂੰ ਆਪਾਂ ਨੂੰ ਇਹ ਤਕਲੀਫ ਹੈ ਤਾਂ ਇਹ ਜ਼ਰੂਰ ਅਜ਼ਮਾ ਕੇ ਦੇਖਿਓ, ਬਹੁਤ ਹੀ ਵਧੀਆ ਜੀ, ਇਹਦਾ ਰਿਜ਼ਲਟ ਬਹੁਤ ਵਧੀਆ।